ਹਾਏ ਓਏ, ਮੈਂ ਸੱਤ ਸਾਲ ਬਾਅਦ ਆਇਆ ਇੰਡੀਆ। ਮੈਂ ਕਿਸੇ ਨੂੰ ਨਹੀਂ ਦੱਸਿਆ ਹੈਗਾ ਹਜੇ ਤੱਕ, ਮੈਂ ਬਾਪੂ ਨੂੰ ਵੀ ਨਹੀਂ ਦੱਸਿਆ। ਪਤਾ ਨਹੀਂ ਬਾਪੂ ਮੈਨੂੰ ਦੇਖ ਕੇ ਕਿਹੋ ਜਿਹਾ ਰਿਐਕਸ਼ਨ ਕਰੂਗਾ। ਚਲੋ ਦੇਖਦੇ ਹਾਂ।
ਹਾਂ ਬਾਈ, ਉਹ ਘਰਦਿਆਂ ਨੂੰ ਚੱਲ ਹੋ ਹੀ ਜਾਂਦਾ ਵਾ। ਤੂੰ ਕਿਹੜਾ ਉਹਨਾਂ ਨੂੰ ਦੱਸ ਕੇ ਆਇਆ ਵੀ ਤੂੰ ਆਉਣ ਲੱਗਾ ਵਾ?
ਹਾਏ ਓਏ, ਪਤਾ ਨਹੀਂ ਚੱਲ। ਹਾਏ ਓਏ, ਮੈਂ ਮਸਾਂ ਇੰਡੀਆ ਆਇਆ ਵਾਂ, ਪਤਾ ਨਹੀਂ ਕੀ ਰਿਐਕਸ਼ਨ ਹੋਊਗਾ ਬਾਪੂ ਦਾ। ਜਲਦੀ ਚੱਲਦੇ ਆ। ਹਾਏ ਓਏ, ਬਾਪੂ ਪਤਾ ਨਹੀਂ ਕੀ ਰਿਐਕਸ਼ਨ ਹੋਊਗਾ ਮੈਨੂੰ ਦੇਖ ਕੇ। ਉਹ ਚੱਪ ਚੱਪ। ਓ ਯਾਰ, ਮੇਰੇ ਤਾਂ ਅੱਖਾਂ 'ਚ ਹੁਣੇ ਹੰਝੂ ਬਾਹਰ ਆਈ ਜਾਂਦੇ ਆ। ਚੁੱਪ ਹੋ ਗਿਆ। ਓ ਬਾਪੂ!
ਓਏ ਠੀਕ ਆ ਪਤਾ ਆ ਗਿਆ ਓਏ।
ਬਾਪੂ, ਆ ਕੌਣ ਆ?
ਉਹ ਤੂੰ ਤਾਂ ਸਾਨੂੰ ਛੱਡ ਕੇ ਚਲਿਆ ਗਿਆ ਸੀਗਾ। ਉਹ ਸਾਡਾ ਮਗਰੋਂ ਜੀ ਨਹੀਂ ਲੱਗਦਾ ਸੀਗਾ। ਅਸੀਂ ਕਿਹਾ ਤੂੰ ਤਾਂ ਪੂਨਮ ਨਹੀਂ ਲਾਉਂਦਾ ਸੀਗਾ, ਤੇ ਫਿਰ ਅਸੀਂ ਕਿਹਾ ਹੋਰ ਤਾਂ ਕੁਛ ਨਹੀਂ, ਆਹੀ ਕੰਮ ਕਰ ਲਈਏ, ਤੇਰਾ ਭਰਾ ਏ ਜਿੰਮਾ।
ਬਾਪੂ, ਮੈਂ ਤਾਂ ਪਰ ਪੈਸੇ ਕਮਾਉਣੇ, ਤੂੰ ਮੇਰੀ ਪੈਲੀ ਦੀ ਪਟਵਾਰਾ ਕਰਾਤਾ।
ਉਹ ਪੁੱਤ, ਪੈਲੀ ਦਾ ਪਟਵਾਰਾ ਨਹੀਂ, ਉਹ ਕਹਿੰਦੇ ਹੁੰਦੇ ਨਾ ਭਾਈ ਮਾਰਦੇ ਭਾਈ ਗੱਲ ਲਾਉਂਦੇ, ਇਹ ਤੇਰਾ ਭਰਾ ਵਾ, ਤੇਰੇ ਨਾਲ ਖੜੂਗਾ।
ਬਾਪੂ, ਤਾਂ ਇਹ ਵੀ ਕਹਿੰਦੇ ਹੁੰਦੇ ਆ ਵੀ ਮੈਂ ਭਾਈ ਮਾਰਦੇ।
ਓਏ ਉਹ ਤਾਂ ਉਹ ਤਾਂ ਪੁੱਤ ਗਾਣਿਆਂ ਦੇ ਵਿੱਚ ਹੀ ਆ।
ਬਾਪੂ, ਉਹ ਵੀ ਤਾਂ ਗਾਣਿਆਂ 'ਚ ਹੀ ਕਹਿੰਦੇ ਆ।
ਅੱਛਾ ਭਗਵਾਨ ਨੇ ਜਿਹੜਾ ਫਿਰ ਦੂਜਾ ਹੋਣ ਵਾਲਾ, ਆਪਾਂ ਆਪਰੇਸ਼ਨ ਕਰਾ ਦਈਏ।
ਇੱਕ ਇੱਕ ਹੋਰ ਉਹਨਾਂ ਲਾਵਾ।
ਉਹ ਪੁੱਤ, ਤੈਨੂੰ ਦੱਸਿਆ ਤਾਂ ਸੀਗਾ ਵੀ ਅਸੀਂ ਵਿਹਲੇ ਸੀਗੇ, ਹੋਰ ਕੋਈ ਕੰਮ ਹੈ ਨਹੀਂ ਸੀਗਾ, ਮੈਂ ਕਿਹਾ ਇਹੀ ਕੰਮ ਕਰ ਲਈਏ।